ਸੁਨੇਹੇ ਦੇ ਰੂਪ ਦੇ ਵਿੱਚ ਅਸੀਂ ਇੱਕ ਸੁਨੇਹਾ ਆਪਣੇ ਨੌਜਵਾਨ ਸਾਥੀਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਸਾਡੇ punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ Department of Science and Technology, Government of India the research project ਹੈ nidhitbi। ਬਹੁਤ ਇੰਪੋਰਟੈਂਟ ਗੱਲ ਹੈ ਕਿ ਸਾਡੇ ਪਿੰਡਾਂ ਦੇ ਨੌਜਵਾਨ ਜਿਨ੍ਹਾਂ ਦੀ ਸੋਚ ਸੀਰੀਅਲਸ, ਪਲਸਿਸ, ਫਲਾਂ ਤੇ ਸਬਜ਼ੀਆਂ ਦੇ ਰਿਲੇਟਡ ਕੋਈ ਵੀ ਨਿਵੇਕਲੀ ਸੋਚ ਹੋਵੇ ਉਹਨਾਂ ਦੇ ਮਨ 'ਚ, ਕੋਈ ਵੀ ਇਨੋਵੇਟਿਵ ਆਈਡੀਆ ਹੋਵੇ ਉਹਨਾਂ ਦੇ ਮਨ 'ਚ ਵਪਾਰ ਸੰਬੰਧੀ, ਖੇਤੀ ਵਪਾਰ ਸੰਬੰਧਿਤ, ਤਾਂ ਉਹ ਸਾਡੇ ਨਾਲ ਇਸ ਪ੍ਰੋਜੈਕਟ ਦੇ ਵਿੱਚ ਸ਼ੇਅਰ ਕਰ ਸਕਦੇ ਆ। ਜੇ ਉਹ ਸਾਡੇ ਨਾਲ ਸ਼ੇਅਰ ਕਰਨਗੇ ਤਾਂ ਅਸੀਂ ਉਹਨੂੰ ਕਮਰਸ਼ੀਅਲ ਡਾਇਮੈਂਸ਼ਨ ਦੇ ਉੱਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਕਮਰਸ਼ੀਅਲ ਡਾਇਮੈਂਸ਼ਨ ਤੋਂ ਭਾਵ ਕਿ ਲਾਗਤਾਂ ਤੋਂ ਲੈ ਕੇ ਖਪਤਕਾਰ ਤੱਕ ਦੀ ਸਾਰੀ ਵੈਲਿਊ ਚੇਨ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, networking ਕਰਾਉਣ ਦੀ ਕੋਸ਼ਿਸ਼ ਕਰਾਂਗੇ, ਮੰਡੀਕਾਰੀ ਦੇ ਵਿੱਚ ਉਹਨਾਂ ਦੀ branding, ਪੈਕੇਜਿੰਗ, labeling ਦੇ ਵਿੱਚ ਮਦਦ ਕਰਾਂਗੇ। ਉਸ ਤੋਂ ਬਾਅਦ ਫੰਡਿੰਗ ਏਜੰਸੀਜ਼ ਜਾਂ ਸਰਕਾਰ ਦੀਆਂ ਇਹੋ ਜਿਹੀਆਂ ਸਕੀਮਾਂ ਜਿੱਥੇ ਉਹਨਾਂ ਨੂੰ ਫੰਡ ਵੀ ਮਿਲ ਸਕੇ, ਉਹਦੇ ਲਈ ਉਹਨਾਂ ਦੀ ਤਿਆਰੀ ਕਰਾਵਾਂਗੇ, ਫਾਈਨੈਂਸ਼ੀਅਲ ਅਸਿਸਟੈਂਸ ਲਈ ਉਹਨਾਂ ਦੀ ਤਿਆਰੀ ਕਰਾਵਾਂਗੇ। ਸੋ ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਜੇ ਤੁਹਾਡੇ ਮਨ 'ਚ ਕੋਈ ਵੀ ਨਿਵੇਕਲੀ ਸੋਚ, ਕੋਈ ਨਵੀਂ ਸੋਚ ਹੋਵੇ ਤਾਂ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਥੱਲੇ ਸਾਡੀ ਮੇਲ ਆਈਡੀ ਲਿਖੀ ਹੈ। ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਤੁਸੀਂ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰੋਗੇ, ਤਾਂ ਜੋ punjab ਦਾ ਖੇਤੀ ਵਪਾਰ ਜਿਹੜਾ ਉਹ ਪ੍ਰਫੁੱਲਤ ਹੋ ਸਕੇ। ਧੰਨਵਾਦ।